ਇਸੇ ਤਰ੍ਹਾਂ ਜਿਹੜੇ ਮਨ ਨੂੰ ਜਗਾ ਲੈਂਦੇ, ਉਹਨਾਂ ਨੂੰ ਕਹਿੰਦੇ ਆ ਸੰਤ, ਕਿਉਂਕਿ ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ। ਸਰੀਰ ਜਾਗਦੇ ਐ, ਮਨ ਜਨਮਾਂ ਤੋਂ ਸੁੱਤਾ ਪਿਆ ਜੇ। ਤੇ ਗੁਰਬਾਣੀ ਵਿੱਚ ਸਰੀਰ ਨੂੰ ਜਗਾਉਣ ਦੀ ਕਿਤੇ ਗੱਲ ਨਹੀਂ ਕਹੀ। ਮਹਾਰਾਜ ਬਾਣੀ ਕਹਿੰਦੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਰੇ ਮਨ ਜਾਗਣ ਹਾਰੇ, ਹੇ ਜਾਗਣ ਹਾਰਿਆ ਮਨਾ ਜਾਗ ਪਉ। ਕਈ ਵਾਰ ਜਾਗਦੇ ਹੁੰਨੇ ਆ, ਧਿਆਨ ਨਹੀਂ ਦਿੰਦੇ। ਬੰਦਾ ਕਹਿੰਦਾ, ਸੁੱਤਾ ਸਾਂ, ਮੈਂ ਤੈਨੂੰ ਹੁਣ ਆਹ ਗੱਲ ਕਹੀ ਹੈ। ਹਾਲਾਂਕਿ ਉਹ ਜਾਗਦਾ ਸੀ, ਕਿਉਂਕਿ ਮਨ ਸੌਂ ਗਿਆ, ਮਨ ਹੋਰ ਪਾਸੇ ਲੱਗ ਗਿਆ। ਜਿਹੜੇ ਜਾਗ ਕੇ ਪਹਿਰਾ ਦੇਣ ਵਾਲੇ ਨੇ, ਉਹਨਾਂ ਦੇ ਲਾਗੇ ਨਾ ਤੇ ਨਿੰਦਿਆ ਆਉਂਦੀ ਜੇ, ਔਰ ਨਾ ਹੀ ਜਿਹੜਾ ਕ੍ਰੋਧ ਹੈ ਇਹਨੂੰ ਮੌਕਾ ਮਿਲਦਾ ਜੇ, ਤੇ ਨਾ ਲੋਭ ਹੀ ਝਪਟ ਮਾਰ ਸਕਦਾ ਹੈ। ਇਹਨਾਂ ਦਾ ਕਿੱਥੇ ਵਾਸਾ ਹੈ? ਜਿੱਥੇ ਰੱਬ ਦੇ ਪਿਆਰੇ ਦੀ ਸੇਵਾ ਨਹੀਂ ਤੇ ਵਾਹਿਗੁਰੂ ਦੀ ਬੰਦਗੀ ਨਹੀਂ, ਉੱਥੇ ਵਸਦੇ ਨੇ ਇਹ ਜਿੰਨੇ ਵਿਰੋਧੀ ਨੇ। ਕਬੀਰ ਜਹ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੇ। ਉਹਨਾਂ ਘਰਾਂ ਵਿੱਚ ਬੰਦੇ ਨਹੀਂ ਵਸਦੇ, ਭੂਤ ਵਸਦੇ, ਭੂਤ।